Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫੇਰ ਲੱਗੇ ਆ PR 126 variety ਟਰਾਲਾ ਭਰਨ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਅੱਜ ਤੀਜਾ ਟਰਾਲਾ ਭਰਨ ਲੱਗਿਆ। ਪਹਿਲਾਂ ਆਪਾਂ ਬਾਸਮਤੀ ਵੱਢੀ, ਉਹਦੇ ਤੋਂ ਬਾਅਦ PR 126 variety ਫੇਰ ਆਪਾਂ ਜਿਹੜੀ ਵੱਢੀ ਸੀਗੀ, ਮੰਡੀ ਵੇਚ ਕੇ ਆਏ, ਉਹਦੀ ਵੀਡੀਓ ਆਪਾਂ ਚੈਨਲ ਤੇ ਪਈ ਆ। ਝਾੜ ਉਹਦਾ 27 ਕੁਆਂਟਲ ਆਇਆ ਸੀਗਾ ਤੇ ਮਸ਼ੀਨ ਪਹੁੰਚ ਗਈ ਆਪਣੇ ਖੇਤ ਦੇ ਵਿੱਚ। ਤੇ ਨਾਲ ਦੀ ਨਾਲ ਅੱਜ ਆਪਾਂ ਇੱਕ ਤੁਹਾਡੇ ਨਾਲ ਖੁਸ਼ਖਬਰੀ ਸਾਂਝੀ ਕਰਨੀ ਹੈ ਜਿਹੜੀ ਭਾਰਤ ਸਰਕਾਰ ਨੇ ਕਿਸਾਨਾਂ ਨੂੰ ਦਿੱਤੀ ਆ, ਜਿਹੜਾ ਫਸਲ ਦੇ ਵਿੱਚ MSP ਦੇ ਵਿੱਚ ਵਾਧਾ ਕੀਤਾ। ਉਹਦੇ ਤੋਂ ਪਹਿਲਾਂ ਬਾਕੀ ਜਿਹੜੇ ਭਰਾ ਬਾਈ ਨਵੇਂ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਪੁਰਾਣੇ ਆ ਉਹਨਾਂ ਦਾ ਦਿਲੋਂ thank you, ਧੰਨਵਾਦ, ਤੇ ਨਵੇਂ ਬਾਈ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਗੱਲ ਕਰਦੇ ਹਾਂ ਆਪਾਂ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ MSP ਦੀ ਗੱਲ ਕਰਨੀ ਵੀ ਜਿਹੜਾ ਬਾਈ ਕਣਕ ਦਾ MSP, ਉਹਦੇ ਵਿੱਚ ਭਾਰਤ ਸਰਕਾਰ ਨੇ 160 ਰੁਪਏ ਦਾ ਜਿਹੜਾ ਵਾਧਾ ਕੀਤਾ। ਪਿਛਲੇ ਸੀਜ਼ਨ ਜਿਹੜਾ ਅਪ੍ਰੈਲ ਲੰਘਿਆ, ਉਹਦੇ ਵਿੱਚ 2425 ਰੁਪਏ ਆਪਣੀ ਕਣਕ MSP ਤੇ ਵਿਕੀ ਸੀਗੀ ਮੰਡੀਆਂ ਦੇ ਵਿੱਚ। ਤੇ ਹੁਣ ਆਉਂਦੇ ਸੀਜ਼ਨ ਵਾਸਤੇ ਇਹ 2585 ਰੁਪਏ ਜਿਹੜਾ ਇਹਦਾ ਨਵਾਂ ਰੇਟ ਆ ਕਣਕ ਦਾ। 2425 ਰੁਪਏ 'ਚ 160 ਰੁਪਏ ਦਾ ਵਾਧਾ ਕਰਕੇ 2585 ਰੁਪਏ ਜਿਹੜਾ ਨਵਾਂ ਰੇਟ ਆ ਆਉਂਦੇ ਸੀਜ਼ਨ ਦੇ ਵਾਸਤੇ ਜਿਹੜਾ ਕਣਕ ਹੈ। ਬਾਕੀ ਫਸਲਾਂ ਦੇ ਵਿੱਚ ਵੀ ਬਾਈ MSP ਦੇ ਵਿੱਚ ਵੀ ਵਾਧਾ ਕੀਤਾ ਗਿਆ, ਜਿਹਦੇ ਵਿੱਚ ਤੇਲ ਬੀਜ ਫਸਲਾਂ ਹੈਗੀਆਂ, ਬਾਕੀ ਹੋਰ ਜਿੰਨੀਆਂ ਵੀ ਦਾਲਾਂ ਦੂਲਾਂ ਹੈਗੀਆਂ, ਉਹ ਆਪਾਂ ਅਲੱਗ ਵੀਡੀਓ ਪਾਵਾਂਗੇ ਕਿ ਬਣਾ ਕੇ। ਪਰ ਅੱਜ ਆਪਾਂ ਇਹਦੇ 'ਚ ਕਣਕ ਝੋਨਾ, ਕਿਉਂਕਿ ਮੁੱਖ ਫਸਲ ਆ ਪੰਜਾਬ ਦੀ, ਆਪਾਂ ਇਹਨਾਂ ਦੋਨਾਂ ਦੀ ਗੱਲ ਕਰਨੀ ਆ। ਕਣਕ ਦਾ ਤੁਹਾਨੂੰ ਦੱਸਤਾ ਵੀ 2585 ਰੁਪਏ ਜਿਹੜਾ ਨਵਾਂ ਰੇਟ ਆਉਂਦੇ ਸੀਜ਼ਨ ਵਾਸਤੇ। ਹੁਣ ਗੱਲ ਕਰਨੀ ਹੈ ਝੋਨੇ ਦੀ। ਕਿ ਆਪਾਂ ਕੱਲ੍ਹ ਬਾਈ ਇੱਕ ਪੋਸਟ ਪਾਈ ਸੀਗੀ, ਉਹਦੇ 'ਚ ਕਿਹਾ ਸੀਗਾ ਵੀ ਬਾਈ ਘਬਰਾਉਣ ਦੀ ਲੋੜ ਨਹੀਂ, ਸਾਰੇ ਝੋਨਿਆਂ ਦੇ ਵੀ ਜਿਹੜੇ ਝਾੜ ਹੈ ਉਹ ਮਾੜੇ ਨਹੀਂ ਆ ਰਹੇ, ਮਤਲਬ ਕਿ ਕਿਤੇ ਕਿਤੇ ਝਾੜ ਬਹੁਤ ਜ਼ਿਆਦਾ ਘਟੇ ਆ। ਮਤਲਬ ਕਿ ਝਾੜ ਬਾਕੀ ਡਿਪੈਂਡ ਕਰਦਾ ਬਾਈ ਤੁਹਾਡੀ ਕਿਸਮਤ ਤੇ, ਤੁਹਾਡੇ ਮੁਕੱਦਰ ਤੇ। ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਬੰਦੇ ਦੀ ਕਿਸਮਤ। ਸੋ ਆਪਣੀ ਕਿਸਮਤ ਦੇ ਵਿੱਚ ਬਾਈ ਪਿਛਲੀ ਜਿਹੜੀ ਟਰਾਲੀ ਵੇਚ ਗਏ ਉਹਦਾ 27 ਕੁਆਂਟਲ ਝਾੜ ਲਿਖਿਆ ਵਾ ਸੀਗਾ ਬਾਬੇ ਨਾਨਕ ਨੇ, 27 ਕੁਆਂਟਲ ਦੀ ਐਵਰੇਜ ਆਪਣੇ ਕਿੱਲੇ ਦੀ ਬੈਠੀ ਆ। ਹੁਣ ਜਿਹੜਾ ਝੋਨਾ ਵੱਢ ਰਹੇ ਆ, ਇਹ ਝੋਨਾ ਮਤਲਬ ਕਿ ਉਹਦੇ ਨਾਲੋਂ ਦੇਖਣ ਨੂੰ ਵੀ ਵਧੀਆ ਲੱਗਦਾ। ਸੋ ਇਹਦੇ ਵਿੱਚ ਇੱਕ ਫੋਕ ਵੀ ਘੱਟ ਆ, ਪੋਟਾਸ਼ ਵੀ ਘੱਟ ਆ। ਸੋ ਲੱਗਦਾ ਵੀ ਇਹਦਾ ਝਾੜ ਜਿਹੜਾ ਪਹਿਲੇ ਝੋਨੇ ਨਾਲੋਂ ਸ਼ਾਇਦ ਵਧੀਆ ਰਵੇ। ਬਾਕੀ ਟੋਟਲ ਵੀਡੀਓ ਜਿਹੜੀ ਆਪਾਂ ਮੰਡੀ 'ਚ ਜਾ ਕੇ ਪਾਵਾਂਗੇ ਜਦੋਂ ਕੰਡੇ ਤੇ ਤੁਲ ਗਈ, ਕਿਉਂਕਿ ਆਪਾਂ ਗੱਲੀ ਬਾਤੀ ਵੀ ਝਾੜ ਨਹੀਂ ਕੱਢਣੇ ਹੈਗੇ, ਵੀ ਜਿੱਦਾਂ ਅਕਸਰ YouTube ਤੇ ਵੀਡੀਓ ਦੇਖਣ ਨੂੰ ਮਿਲ ਜਾਂਦੀ ਹੈ ਵੀ ਬਹੁਤ ਬੰਦੇ ਗੱਲੀ ਬਾਤੀ ਜਿਹੜੀਆਂ ਗੱਲਾਂ ਕਰੀ ਜਾਂਦੇ ਆ, ਫੀਲਡ ਦੇ ਵਿੱਚ ਉਹ ਮਤਲਬ ਕਿ ਨਾ ਤੇ ਕੰਮ ਕਰਦੇ ਹੁੰਦੇ ਆ, ਨਾ ਕੋਈ ਉਹ ਮਤਲਬ ਕਿ ਉਹਨਾਂ ਨੇ ਆਪ ਖੇਤੀ ਖੂਤੀ ਦੇ ਵਿੱਚ, ਉਹਨੇ ਦੂਜਿਆਂ ਦੇ ਖੇਤਾਂ ਵਿੱਚ ਜਾ ਜਾ ਕੇ ਜਿਹੜੀਆਂ ਵੀਡੀਓ ਬਣਾਈ ਜਾਂਦੇ ਆ। ਸੋ ਆਪਣਾ ਜਿੰਨੀਆਂ ਵੀ ਚੈਨਲ ਤੇ ਵੀਡੀਓ ਪਈਆਂ, ਪਹਿਲੀਆਂ ਵੀ ਵੀਡੀਓ ਜਿੰਨੀਆਂ ਵੀ ਪਈਆਂ ਹੁਣ ਤੱਕ, ਟੋਟਲੀ ਉਹ ਸਾਰੀਆਂ ਆਪਣੇ ਖੇਤ ਦੀਆਂ, ਚਾਹੇ ਉਹਦੇ ਵਿੱਚ ਝੋਨਾ ਲਾਉਂਦਿਆਂ ਦੀ ਹੋਵੇ, ਕੋਈ ਸਪਰੇਅ ਕਰਦਿਆਂ ਦੀ ਹੋਵੇ, ਕਣਕ ਵੱਢਦਿਆਂ ਦੀ ਹੋਵੇ ਜਾਂ ਝੋਨਾ ਵੱਢਦਿਆਂ ਦੀ ਹੋਵੇ। ਅੱਜ ਤੱਕ ਕੋਈ ਵੀ ਵੀਡੀਓ ਕਿਸੇ ਦੇ ਖੇਤ ਦੇ ਵਿੱਚ ਜਾ ਕੇ ਨਹੀਂ ਬਣਾਈ ਹੈਗੀ, ਤੇ ਨਾ ਹੀ ਕਦੇ ਕਿਸੇ ਦੀ ਪ੍ਰਮੋਸ਼ਨ ਕੀਤੀ ਆ ਤੇ ਨਾ ਹੀ ਕਦੇ ਕਰਨੀ ਆ ਬਾਈ, ਕਿਉਂਕਿ ਆਪਣਾ ਸਿੱਧਾ ਜੱਟ ਸੌਦਾ ਚੈਨਲ ਆਪਾਂ ਬਣਾਇਆ ਵਾ ਵੀ ਆਪਾਂ ਚਾਰ ਗੱਲਾਂ ਆਪਣੇ ਭਰਾਵਾਂ ਦੇ ਨਾਲ ਕਰ ਸਕੀਏ, ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ। ਕੋਈ ਹੋਰ ਆਪਣਾ ਮੇਨ ਪਰਪਸ ਨਹੀਂ ਹੈਗਾ ਇਹਦੇ ਵਾਸਤੇ। ਤੇ ਬਾਕੀ ਜਿਹੜੀ ਝੋਨੇ ਦੀ ਆਪਾਂ ਗੱਲ ਕਰਦੇ ਵੀ ਸਾਰੇ ਬੰਦੇ ਨੂੰ ਬਾਈ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਹੁਣ ਇੱਕ ਚੱਕਰ ਹੋਰ ਪੈਣਾ, ਜਿੱਦਾਂ ਮੈਨੂੰ ਹੁਣ ਆਪਣੇ ਮਸ਼ੀਨ ਵਾਲਾ ਬੰਦਾ ਕਹਿੰਦਾ ਵੀ ਮੈਨੂੰ ਫੋਨ ਆ ਰਹੇ ਆ ਲਗਾਤਾਰ ਵੀ ਬਾਈ ਯਾਰ 7 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਮੇਰਾ ਝੋਨਾ ਵੱਢ ਦੇ, ਕਿਉਂਕਿ ਹੁਣ 6-7 ਤਰੀਕ ਨੂੰ ਮੌਸਮ ਜਿਹੜਾ ਖਰਾਬ ਦੱਸਤਾ। ਸੋ ਮੇਰੀ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਹੈ ਵੀ ਮੌਸਮ ਖਰਾਬ ਦੇ ਚੱਕਰ ਦੇ ਵਿੱਚ ਤੁਸੀਂ ਆਪਣਾ ਝੋਨਾ ਖਰਾਬ ਨਾ ਕਰ ਲਿਓ। ਜੇ ਹੁਣ ਬਾਰਿਸ਼ ਪੈ ਵੀ ਜਾਂਦੀ ਹੈ, ਪਹਿਲੀ ਤਾਂ ਗੱਲ ਹੈ ਵੀ ਬਾਰਿਸ਼ ਇੰਨੀ ਤਕੜੀ ਜਾਂ ਮਤਲਬ ਕਿ ਲੰਬਾ ਟਾਈਮ ਬਾਰਿਸ਼ ਨਹੀਂ ਪਊਗੀ, ਹੋ ਸਕਦਾ ਘੰਟਾ ਘੜੀ ਕੋਈ ਮੀਂਹ ਪੈ ਲਵੇ, ਉਹਦਾ ਕੋਈ ਇੰਨਾ ਵੱਡਾ ਨੁਕਸਾਨ ਜਿਹੜਾ ਪੱਕੇ ਝੋਨਿਆਂ ਨੂੰ ਹੁਣ ਨਹੀਂ ਹੋਣਾ।
ਤੇ ਦੂਜੀ ਗੱਲ, ਜਿਹੜੇ ਨਾਲ ਜੇ ਹਵਾ ਵੀ ਆ ਗਈ, ਪੱਕਾ ਝੋਨਾ ਬਾਈ ਕਦੇ ਵੀ ਨਹੀਂ ਡਿੱਗਦਾ ਹੁੰਦਾ ਹੈਗਾ। ਕੋਈ ਹਾਂ ਵੀ ਜ਼ਿਆਦਾ ਮੱਲਿਆ ਵਾ ਹੋਵੇ ਜਾਂ ਜਿੱਦਾਂ 1121 ਬਾਸਮਤੀ ਵੈਰਾਈਟੀਆਂ, ਥੋੜ੍ਹੇ ਉਹਨਾਂ ਦੇ ਜਿਹੜੇ ਸਟੈਮ ਆ ਉਹ ਮਤਲਬ ਕਿ ਕਮਜ਼ੋਰ ਹੁੰਦੇ ਆ, ਨਾੜ ਕਮਜ਼ੋਰ ਹੁੰਦੇ ਆ, ਉਹ ਡਿੱਗ ਜਾਂਦੇ ਆ। ਸੋ ਜਿਹੜੀ ਪਰਮਲ ਵੈਰਾਈਟੀਆਂ, ਘਬਰਾਉਣ ਦੀ ਲੋੜ ਨਹੀਂ, ਤੁਸੀਂ ਮੀਂਹ ਦੇ ਚੱਕਰ ਦੇ ਵਿੱਚ ਆ ਕੇ ਕੱਚੀਆਂ ਨਾ ਵਢਾ ਲਿਓ, ਕਿਉਂਕਿ ਮੋਇਸਚਰ ਦੀ ਬੜੀ ਦਿੱਕਤ ਆ ਰਹੀ ਆ। ਮੋਇਸਚਰ ਦੀ ਦਿੱਕਤ ਮੰਡੀਆਂ ਦੇ ਵਿੱਚ ਇਹ ਆ ਰਹੀ ਹੈ ਵੀ ਬਾਈ ਦੇਖੋ, ਜਿਹੜਾ ਇਸ ਵਾਰ ਮਤਲਬ ਕਿ ਮੰਡੀਆਂ ਵਿੱਚ ਜਿਹੜੀ ਲੁੱਟ ਚੱਲ ਰਹੀ ਆ, ਪਿਛਲੀ ਵਾਰ ਲੁੱਟ ਚੱਲੀ ਆ ਸ਼ਰੇਆਮ, ਇਸ ਵਾਰ ਲੁੱਟ ਗੁਪਤੀ ਤਰੀਕੇ ਦੇ ਨਾਲ ਚੱਲ ਰਹੀ ਹੈ। ਉਹਦੇ ਵਿੱਚ ਜਿਹੜਾ ਮੋਇਸਚਰ ਮੀਟਰ ਨੂੰ ਮੁੱਖ ਫੰਡਾ ਬਣਾਇਆ ਵਾ। ਸੋ ਮੈਂ ਤੁਹਾਨੂੰ ਮੋਇਸਚਰ ਮੀਟਰ ਹੀ ਦੱਸਦਾ, ਜਿੱਦਾਂ ਆਪਾਂ ਜਿਹੜਾ ਪਹਿਲਾਂ ਝੋਨਾ ਲੈ ਕੇ ਗਏ ਆ, ਤਿੰਨ ਚਾਰ ਮੋਇਸਚਰ ਮੀਟਰਾਂ ਦੇ ਵਿੱਚ ਆਪਾਂ ਝੋਨਾ ਚੈੱਕ ਕੀਤਾ, 4-4, 5-5 ਪੁਆਇੰਟ ਦਾ ਜਿਹੜਾ ਫਰਕ ਉਹਨਾਂ ਦੇ ਵਿੱਚ ਆਇਆ। ਮਤਲਬ ਕਿ ਮਾਰਕੀਟ ਕਮੇਟੀ ਦੇ ਮੋਇਸਚਰ ਮੀਟਰ ਦੇ ਵਿੱਚ ਆਪਣਾ 17.4 ਮੋਇਸਚਰ ਆਇਆ ਸੀਗਾ, ਜਿਹੜਾ ਪ੍ਰਾਈਵੇਟ ਮੋਇਸਚਰ ਮੀਟਰ ਸੀਗਾ, ਮਤਲਬ ਕਿ ਆਪਣੇ ਫੜ ਦਾ, ਉਹਦੇ ਵਿੱਚ 28 ਮੋਇਸਚਰ ਆਇਆ, ਇੱਕ ਦੇ ਵਿੱਚ ਆਇਆ 22.5 ਮੋਇਸਚਰ। ਹੁਣ ਤੁਸੀਂ ਦੇਖ ਲਓ ਵੀ ਆਪਾਂ ਕਿਹਨੂੰ ਸੱਚ ਮੰਨੀਏ, ਕਿਹਨੂੰ ਝੂਠ ਮੰਨੀਏ। ਇਹ ਇੱਕ ਪਾਸੇ ਤਾਂ ਕਈ ਸ਼ੈਲਰ ਵਾਲੇ ਕਹਿੰਦੇ ਵੀ ਬਾਈ ਸਾਨੂੰ ਜਿਹੜਾ ਸੁੱਕਾ ਝੋਨਾ ਲੈ ਕੇ ਸਾਡਾ ਨੁਕਸਾਨ ਹੈ, ਜਿਹੜੇ ਹੱਕ ਸੱਚ ਤੇ ਸ਼ੈਲਰ ਚੱਲਦੇ ਆ, ਉਹ ਕਹਿੰਦੇ ਸਾਡਾ ਸੁੱਕਾ ਝੋਨਾ ਲੈ ਕੇ ਨੁਕਸਾਨ ਹੈ, ਸਾਨੂੰ 17-18 ਵਾਲਾ ਮੋਇਸਚਰ ਵਾਲਾ ਝੋਨਾ ਹੀ ਵਾਰਾ ਖਾਂਦਾ। ਤੇ ਕਈ ਸ਼ੈਲਰ ਇਹੋ ਜਿਹੇ ਆ ਵੀ ਜਿਹੜੇ ਕਰਪਟ ਸ਼ੈਲਰ ਆ, ਉਹ ਕਹਿੰਦੇ ਵੀ ਸਾਨੂੰ ਸੁੱਕੇ ਤੇ ਸੁੱਕਾ ਝੋਨਾ ਦਿਓ, ਜਿਹਦਾ ਵੱਧ ਤੇ ਵੱਧ ਚੌਲ ਟੁੱਟੇ, ਵੱਧ ਤੇ ਵੱਧ ਨੁਕਸਾਨ ਹੋਵੇ, ਤਾਂ ਕਿ ਅਸੀਂ ਜਿਹੜੇ ਸਰਕਾਰ ਨੂੰ ਇਹ ਝੋਨੇ ਦੀ ਰਿਕਵਰੀ ਦੇ ਵਿੱਚ ਲਾਸ ਦਿਖਾ ਸਕੀਏ ਵੀ ਜਿਹੜੀ ਸਾਨੂੰ ਰਿਕਵਰੀ ਇੰਨੀ 67 ਕਿਲੋ ਚੌਲ ਜਾਂ 66 ਕਿਲੋ ਚੌਲ ਜਿੰਨੇ ਸਰਕਾਰ ਲੈਂਦੀ, ਉਹ ਸਾਨੂੰ ਪੂਰੇ ਨਹੀਂ ਪੈਂਦੇ ਤੇ ਇੰਨਾ ਚੌਲ ਦੇ ਵਿੱਚ ਟੋਟਾ ਹੋ ਰਿਹਾ, ਇੰਨਾ ਲਾਸ ਹੋ ਰਿਹਾ, ਜਿਹਦੇ ਕਰਕੇ ਉਹ ਮਤਲਬ ਕਿ ਖਾਣ ਦੇ ਰਾਹ ਜਿਹੜੇ ਆਪਣੇ ਸਰਕਾਰ ਵੱਲੋਂ ਵੀ ਪੱਧਰੇ ਕਰ ਰਹੇ ਆ। ਸੋ ਇਹਨਾਂ ਚੀਜ਼ਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਅਵੇਅਰ ਰਹਿਣਾ ਪੈਣਾ। ਸਾਰੇ ਕਿਸਾਨ ਭਰਾਵਾਂ ਤੱਕ ਇਹ ਚੀਜ਼ ਜ਼ਰੂਰ ਆਪਣੇ ਰਿਸ਼ਤੇਦਾਰ, ਸਾਕ ਸੰਬੰਧੀ ਜਿਹੜੇ ਖੇਤੀ ਕਰਦੇ ਉਹਨਾਂ ਤੱਕ ਸ਼ੇਅਰ ਕਰਿਓ ਵੀ ਇੱਕ ਮੋਇਸਚਰ ਮੀਟਰ ਤੇ ਮੰਡੀ ਦੇ ਵਿੱਚ ਡਿਪੈਂਡ ਨਾ ਰਹਿਣ, ਦੋ, ਤਿੰਨ, ਚਾਰ ਮੋਇਸਚਰ ਮੀਟਰਾਂ ਦੇ ਵਿੱਚ ਆਪਣੇ ਝੋਨੇ ਨੂੰ ਚੈੱਕ ਕਰਨ, ਤਾਂ ਕਿ ਦੁੱਧ ਦਾ ਦੁੱਧ ਜਿਹੜਾ ਪਾਣੀ ਦਾ ਪਾਣੀ ਹੋ ਸਕੇ। ਕਿਉਂਕਿ ਹੁਣ ਮੋਇਸਚਰ ਮੀਟਰ ਦੇ ਥਰੂ ਦੇ ਮਤਲਬ ਕਿ ਮੰਡੀਆਂ ਦੇ ਵਿੱਚ ਜਿਹੜੀ ਲੁੱਟ ਬਾਈ ਬਹੁਤ ਵੱਡੇ ਪੱਧਰ ਤੇ ਹੋ ਰਹੀ ਆ। ਸੋ ਬਾਕੀ ਜਿਹੜਾ ਤਾਂ ਇਹ ਚੀਜ਼ ਨੂੰ ਸਮਝ ਗਿਆ, ਜਿਹੜੀ ਚੀਜ਼ ਦਾ ਮਤਲਬ ਕਿ ਗਾਹਾਂ ਵਾਲੇ ਬੰਦੇ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਇਹ ਸਾਡੇ ਪੁਆਇੰਟ ਨੂੰ ਫੜਦਾ, ਉਹਨੂੰ ਇਹ ਨਹੀਂ ਤੰਗ ਕਰਦੇ। ਜਿਹੜਾ ਵਿਚਾਰਾ ਕੋਈ ਸਿਆਣਾ ਬਿਆਣਾ ਮਾਤੜ ਢੇਰੀ ਤੇ ਬਿਠਾ ਜਾਂਦਾ ਤੇ ਉਹ ਬੰਦਾ ਰਾਤ ਨੂੰ 12-1 ਵਜੇ ਤੱਕ ਵੀ ਘਰ ਨਹੀਂ ਆਉਂਦਾ ਹੈਗਾ, ਠੀਕ ਹੈ, ਉਹਨੂੰ ਇਹੀ ਚੱਕਰਾਂ ਵਿੱਚ ਪਾ ਰੱਖਦੇ, ਤਰਪਾਲ ਪਾ ਦਿੰਦੇ ਵੀ ਤੇਰਾ ਝੋਨਾ ਜਿਹੜਾ ਕੱਲ੍ਹ ਨੂੰ ਤੁਲੂਗਾ। ਹੋ ਸਕਦਾ ਪੰਜ ਸੱਤ ਕੱਟੇ ਰਾਤ ਨੂੰ ਵੀ ਭਰ ਕੇ ਉਹਦੇ ਵਿੱਚੋਂ ਸਾਈਡ ਮਾਰਦੇ ਹੋਣ, ਕਿਉਂਕਿ ਅੱਜ ਤੱਕ ਬਾਈ ਕਿਸੇ ਬੰਦੇ ਦਾ ਦੀਨ ਧਰਮ ਨਹੀਂ ਰਿਹਾ ਹੈਗਾ। ਲੋਕ ਜਿਹੜੇ ਆਪਣੇ ਆ ਲੁੱਟ ਕੰਨੀ ਨੂੰ ਮੂੰਹ ਕਰ ਲਿਆ ਸਭ ਨੇ, ਕੋਈ ਹੱਕ ਸੱਚ ਦੀ ਖਾ ਕੇ ਰਾਜੀ ਨਹੀਂ ਹੈ। ਤੇ ਬਾਕੀ ਬਾਈ ਜਿਹੜਾ ਅੱਜ ਆਪਾਂ ਝੋਨਾ ਵੱਢੀ ਜਾਂਦੇ ਆ, ਇਹਦਾ ਜਿੱਦਾਂ ਤੁਹਾਨੂੰ ਦੱਸਿਆ ਵੀ ਇਹਦੇ 'ਚ ਪੋਟਾਸ਼ ਵੀ ਘੱਟ ਆ, ਦਾਣਾ ਵੀ ਨਿੱਗਰ ਲੱਗਦਾ। ਬਾਕੀ ਜਿਹੜਾ ਇਹਦਾ ਝਾੜ ਆ, ਮੰਡੀ ਕੱਲ੍ਹ ਨੂੰ ਆਪਾਂ ਜਾਣਾ ਲੈ ਕੇ ਤੇ ਵੀਡੀਓ ਪ੍ਰੋਪਰ ਪਾਵਾਂਗੇ। ਤੇ ਬਾਕੀ ਬਾਈ ਐਤਕੀ ਗੱਠਾਂ ਵਾਲਾ ਹਿਸਾਬ ਵੀ ਵਧੀਆ ਚੱਲ ਰਿਹਾ, ਗੱਠਾਂ ਨਾਲ ਦੀ ਨਾਲ ਬੰਦੇ ਬਣਾਈ ਜਾਂਦੇ ਆ। ਚਲੋ ਵਧੀਆ ਗੱਲ ਆ ਬਾਈ, ਇੱਕ ਤਾਂ ਭਰਾਵਾਂ ਨੂੰ ਉਹਨਾਂ ਨੂੰ ਜਿਹੜਾ ਰੁਜ਼ਗਾਰ ਮਿਲਿਆ ਵਾ, ਬੰਦੇ ਮਾੜੇ ਕੰਮਾਂ ਤੋਂ ਦੂਰ ਰਹਿਣਗੇ, ਥੋੜ੍ਹਾ ਜਿਹਾ ਬਿਜ਼ੀ ਹੋਣਗੇ। ਦੂਜੇ ਪਾਸੇ ਜਿਹੜਾ ਆਪਣੀ ਪਰਾਲੀ ਦਾ ਹੱਲ ਵੀ ਜਿਹੜਾ ਫ੍ਰੀ ਦੇ ਵਿੱਚ ਹੋ ਰਿਹਾ। ਕਈ ਬੰਦੇ ਹੁਣ ਕੀ ਕਹਿੰਦੇ ਆ, ਪਹਿਲਾਂ ਤਾਂ ਕਹੀ ਜਾਂਦੇ ਵੀ ਯਾਰ ਪਰਾਲੀ ਦਾ ਕੋਈ ਹੱਲ ਨਹੀਂ, ਕੋਈ ਹੱਲ ਨਹੀਂ। ਹੁਣ ਜਦੋਂ ਗੱਠਾਂ ਬਣਾ ਕੇ ਨਾਲ ਦੀ ਨਾਲ ਚੱਕ ਹੋਣ ਲੱਗ ਗਏ, ਹੁਣ ਕਹਿੰਦੇ ਵੀ ਸਾਨੂੰ ਥੋੜ੍ਹੇ ਬਹੁਤੇ ਪੈਸੇ ਚਾਹੀਦੇ ਆ। ਕੋਈ ਗੱਲ ਨਹੀਂ ਬਈ, ਆਉਂਦੇ ਸੀਜ਼ਨਾਂ ਤੱਕ ਇਸ ਚੀਜ਼ ਦੇ ਤੁਹਾਨੂੰ ਪੈਸੇ ਵੀ ਮਿਲਣਗੇ।
ਪੈਸੇ ਵੀ ਮਿਲਣਗੇ। ਪਰ ਇਸ ਵਾਰ ਜਿਹੜਾ ਗੱਠਾਂ ਵਾਲਾ ਕਟਰ ਕੁਟਰ ਆ, ਬੰਦੇ ਸਾਰਾ ਕੁਝ ਆਪਣੇ ਖਰਚੇ ਤੇ ਮਾਰ ਰਹੇ। ਬਸ ਇੱਕ ਬੰਦੇ ਨੂੰ ਦੱਸਣਾ ਹੈ ਵੀ ਬਾਈ ਮੇਰੇ ਝੋਨਾ ਵੱਢ ਹੋਇਆ ਵਾ, ਆਹ ਖੇਤ ਆ। ਬੰਦੇ ਨਾਲ ਦੀ ਨਾਲ ਆਪਣੇ ਟਰੈਕਟਰ ਤੇ ਆਉਂਦੇ ਆ, ਕਟਰ ਮਾਰਦੇ ਨੇ, ਗੱਠਾਂ ਬਣਾ ਕੇ ਚੱਕ ਲੈ ਜਾਂਦੇ ਆ। ਬੰਦਾ ਕਹਿੰਦਾ ਆਉਂਦੇ ਸੀਜ਼ਨ ਤੱਕ ਅਸੀਂ ਤੁਹਾਨੂੰ ਪੈਸੇ ਵੀ ਦੇਵਾਂਗੇ 5-500, 7-700 ਰੁਪਏ ਕਿੱਲੇ ਦਾ, ਪਰ ਗੱਠਾਂ ਸਾਡੇ ਤੋਂ ਬਣਵਾਇਆ ਕਰਿਓ। ਕਿਉਂਕਿ ਜਿੱਦਾਂ ਮੈਂ ਸਾਰੀ ਗੱਲਬਾਤ ਬੰਦੇ ਨਾਲ ਕਰੀ ਹੈ, ਬੰਦਾ ਕਹਿੰਦਾ ਇਹ ਵੀ ਸਾਡਾ 25 ਤੋਂ ਲੈ ਕੇ 26,000 ਰੁਪਏ ਦਾ ਜਿਹੜਾ ਗੱਠਾਂ ਦਾ ਇੱਕ ਗੇੜਾ ਫੈਕਟਰੀ ਦੇ ਵਿੱਚ ਹੋ ਜਾਂਦਾ। ਸੋ ਵਧੀਆ ਗੱਲ ਆ ਬਾਈ, ਉਹਨਾਂ ਨੂੰ ਰੱਬ ਤਰੱਕੀਆਂ ਬਖਸ਼ੇ, ਰੰਗ ਭਾਗ ਲਾਵੇ, ਜਿਨ੍ਹਾਂ ਨੇ ਬਾਈ ਇੰਨਾ ਸੰਦਾ ਇਕੱਠਾ ਕਰਿਆ, ਕਿਉਂਕਿ ਛੋਟਾ ਮੋਟਾ ਕੰਮ ਨਹੀਂ ਹੈਗਾ ਗੱਠਾਂ ਦਾ ਵੀ ਹਾਂ ਵੀ ਕੋਈ ਛੋਟਾ ਬੰਦਾ ਕਰ ਲੂਗਾ। ਇਹਦੇ ਪਿੱਛੇ ਬਹੁਤ ਬੰਦਿਆਂ ਦੀ ਜਿਹੜੀ ਮੈਨ ਪਾਵਰ ਹੈ, ਘੱਟੋ ਘੱਟ 10-15 ਬੰਦਿਆਂ ਦੀ ਲੋੜ ਹੈ ਤੇ ਵੱਡੇ ਸੰਦੇ ਦੀ ਲੋੜ ਹੈ। ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਆਪਾਂ ਹੁਣ ਇਹਦੇ ਕਰਕੇ ਥੋੜ੍ਹਾ ਜਿਹਾ ਉਹ ਕਰ ਲਈਏ ਵੀ ਹਾਂ ਵੀ ਹਾਏ ਹਾਏ ਬੱਲੇ ਬੱਲੇ ਇਹ ਤਾਂ ਬਹੁਤ ਕਮਾ ਗਏ। ਕੋਈ ਗੱਲ ਨਹੀਂ ਬਾਈ, ਕਮਾਉਣ ਦਿਓ। ਪਰਾਲੀ 'ਚੋਂ ਜੇ ਕੋਈ ਕਮਾਉਂਦਾ ਆਪਣਾ ਹੱਲ ਹੁੰਦਾ, ਆਪਣੇ ਖੇਤ ਸਾਫ਼ ਹੁੰਦੇ, ਆਪਣਾ ਤੇਲ ਬਚਦਾ, ਸਾਰਾ ਕੁਝ ਆ, ਪੋਲਿਊਸ਼ਨ ਹੈ ਜਿਹੜੀ ਹਵਾ ਉਹ ਵੀ ਚਲੋ ਬਚਦੀ ਹੈ। ਬਾਕੀ ਪੰਜਾਬ ਨੂੰ ਜਿਹੜਾ ਬਦਨਾਮ ਤਾਂ ਪਹਿਲਾਂ ਤੇ ਕੀਤਾ ਜਾਂਦਾ ਵੀ ਇਹਨੇ ਹਵਾ ਦੇ ਵਿੱਚ ਜ਼ਹਿਰ ਘੋਲਤੀ, ਐਦਾਂ ਦਾ ਕੋਈ ਨਹੀਂ ਹੈਗਾ। ਚਲੋ ਹੁਣ ਕਿਤੇ ਨਾ ਕਿਤੇ ਕਿਸਾਨ ਵੀ ਜਿਹੜਾ ਹਿੱਸਾ ਪਾਊਗਾ ਵੀ ਜਿਹੜਾ ਵਾਤਾਵਰਨ ਉਹ ਸਾਫ਼ ਰਵੇ। ਤੇ ਬਾਕੀ ਦੇਖੋ ਆਪਣੀ ਟਰਾਲੀ ਬਾਈ ਭਰ ਗਈ ਬਾਬੇ ਨਾਨਕ ਦੀ ਕਿਰਪਾ ਨਾਲ, ਤੇ ਸ਼ਾਮ ਹੋ ਗਈ ਕਿ ਪੌਣੇ ਨੂੰ ਆਪਾਂ ਇੱਕ ਟੈਂਕ ਇਹਦੇ ਤੇ ਹੋਰ ਪਾ ਲੈਂਦੇ, ਪਰ ਬਾਈ ਮਤਲਬ ਕਿ ਕੈਮਰੇ ਦੇ ਵਿੱਚ ਨਹੀਂ ਪਤਾ ਲੱਗਦਾ, ਸ਼ਾਮ ਹੋ ਗਈ ਜ਼ਿਆਦਾ ਜ਼ਿਆਦਾ। ਸ਼ਾਮ ਨੂੰ ਵੱਢਣ ਦੇ ਨਾਲ ਵੀ ਜਿਹੜਾ ਮੋਇਸਚਰ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਦੂਜਾ ਜਿਹੜਾ ਦਾਣਾ ਡਿੱਗਣ ਦੀ ਵੀ ਫਿਰ ਸਮੱਸਿਆ ਆਉਂਦੀ ਹੈ। ਤੇ ਬਾਕੀ ਜਿਹੜੀ ਝਾੜ ਦੀ ਗੱਲ ਕਰਦੇ ਬਾਈ, ਝਾੜ ਮਤਲਬ ਕਿ ਤੁਸੀਂ ਕੋਸ਼ਿਸ਼ ਕਰੋ ਵੀ ਗੱਠਾਂ ਬਣਾਓ। ਜਦੋਂ ਆਪਾਂ ਮਸ਼ੀਨ ਦਾ SMS ਚੱਕ ਦਿੰਦੇ ਆ, ਉਹਦੇ ਨਾਲ ਵੀ ਆਪਣਾ ਕੁਆਂਟਲ ਤੋਂ 1.5 ਕੁਆਂਟਲ ਜਿਹੜਾ ਝਾੜ ਵੱਧ ਜਾਂਦਾ। ਤਕਰੀਬਨ ਕੁਆਂਟਲ 1.5 ਕੁਆਂਟਲ ਜਦੋਂ ਆਪਾਂ ਮਸ਼ੀਨ ਤੇ SMS ਲਾਉਂਦੇ, ਉਹ ਦਾਣੇ ਦਾ ਨੁਕਸਾਨ ਕਰਦਾ, ਦਾਣੇ ਨੂੰ ਖਿੰਡਾਉਂਦਾ ਜਦੋਂ ਮਸ਼ੀਨ ਦੇ ਚੱਕਰ ਟੁੱਟਦੇ ਆ, ਕਿਉਂਕਿ SMS ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ। ਤੇ ਬਾਕੀ ਆਪਾਂ ਜਿਹੜੀ ਝਾੜ ਵਾਲੀ ਗੱਲ ਆ, ਝਾੜ ਪ੍ਰੋਪਰ ਆ ਜਿਹੜਾ ਮੰਡੀ ਦੇ ਵਿੱਚ ਕੱਲ੍ਹ ਨੂੰ ਦਿਖਾਵਾਂਗੇ। ਆਹ ਟਰਾਲੀ ਆਪਾਂ ਲੈ ਕੇ ਜਾਣੀ ਆ। ਮਿਲਾਂਗੇ ਕਿਸੇ ਅਗਲੀ ਵੀਡੀਓ ਵਿੱਚ। Thank you.